ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਅਸਤੀਫਾ ਦੇਣ ਵਾਲੇ ਰਣਜੀਤ ਸਿੰਘ ਗਿੱਲ, ਜੋ ਕਿ ਗਿਲਕੋ ਵੈਲੀ ਦੇ ਮਾਲਕ ਨੇ, ਉਹਨਾਂ ਨੇ ਰਾਤ ਨੌਂ ਵਜੇ ਦੇ ਕਰੀਬ ਬੀਜੇਪੀ ਜੁਆਇਨ ਕੀਤੀ ਸੀ, ਪਰ ਸਵੇਰੇ ਹੀ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਰੇਡ ਕਰਨ ਪਹੁੰਚ ਗਈ ਹੈ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਦੱਸ ਦਿੰਦੇ ਹਾਂ, ਰਣਜੀਤ ਸਿੰਘ ਗਿੱਲ ਕਈ ਦਿਨਾਂ ਤੋਂ ਹਲਕੇ ਦੇ ਵਿੱਚ ਮੀਟਿੰਗਾਂ ਕਰ ਰਹੇ ਸੀ। ਮੀਟਿੰਗਾਂ ਦੇ ਨਾਲ ਨਾਲ ਲੋਕਾਂ ਤੋਂ ਪੁੱਛਿਆ ਵੀ ਜਾ ਰਿਹਾ ਸੀ ਕਿ ਕਿਸ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਣ, ਤਾਂ ਇੱਕ ਤਰੀਕੇ ਦਾ ਇਸ਼ਾਰਾ ਹੀ ਹੋ ਚੱਲ ਰਿਹਾ ਸੀ ਕਿ ਬੀਜੇਪੀ ਦੇ ਵਿੱਚ ਜਾਣਗੇ, ਲੋਕ ਕਿਆਸ ਲਗਾਈਆਂ ਲਗਾ ਰਹੇ ਸੀ। ਪਰ ਰਾਤ ਜਦੋਂ ਜੁਆਇਨ ਕੀਤੀ ਹੈ ਤਾਂ ਸਵੇਰੇ ਹੀ ਵਿਜੀਲੈਂਸ ਦੀ ਟੀਮ ਰੇਡ ਕਰਨ ਪਹੁੰਚ ਗਈ। ਪੂਰਾ ਡਾਟਾ ਖੰਗਾਲਿਆ ਜਾ ਰਿਹਾ ਹੈ, ਡਾਕੂਮੈਂਟ ਖੰਗਾਲੇ ਜਾਣਗੇ। ਅਗਰ ਕੁਝ ਐਸਾ ਮਿਲਦਾ ਹੈ ਤਾਂ ਕਿਤੇ ਨਾ ਕਿਤੇ ਵੱਡੀ ਕਾਰਵਾਈ ਰਣਜੀਤ ਸਿੰਘ ਗਿੱਲ ਦੇ ਉੱਤੇ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਤੋਂ ਬੀਜੇਪੀ ਜੁਆਇਨ ਕੀਤੀ ਹੈ ਤਾਂ ਇਹ ਲੱਗ ਰਿਹਾ ਸੀ ਕਿ ਤਿਆਰ ਹੀ ਬੈਠੀ ਹੈ ਵਿਜੀਲੈਂਸ ਕਿ ਉਹਨਾਂ ਨੂੰ ਰੇਡ ਕਰਨ ਵਾਸਤੇ, ਕਿਉਂਕਿ ਸਵੇਰੇ ਹੀ ਪਹੁੰਚ ਗਈ। ਕੋਈ ਇੰਨੀ ਦੇਰ ਪਹਿਲਾਂ ਕਿਉਂ ਨਹੀਂ ਪਹੁੰਚੀ, ਇਹ ਵੀ ਲੋਕਾਂ ਦੇ ਮਨਾਂ ਵਿੱਚ ਸਵਾਲ ਲਗਾਤਾਰ ਚੱਲ ਰਹੇ ਨੇ। ਪਰ ਕੁਝ ਨਾ ਕੁਝ ਤਾਂ ਵਿਜੀਲੈਂਸ ਦੇ ਹੱਥ ਲੱਗਿਆ ਹੋਵੇਗਾ, ਤਾਂ ਕਰਕੇ ਹੀ ਜਾਂਚ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਚੰਡੀਗੜ੍ਹ ਦੀ ਰਿਹਾਇਸ਼ ਜੋ ਕਿ ਰਣਜੀਤ ਸਿੰਘ ਗਿੱਲ ਦੀ ਹੈ, ਉੱਥੇ ਵਿਜੀਲੈਂਸ ਦੀ ਟੀਮਾਂ ਪਹੁੰਚੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਮੌਕੇ ਦੀ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਤੇ ਨਾਲ ਉਹ ਤਸਵੀਰ ਦਿਖਾ ਰਹੇ ਹਾਂ ਰਾਤ ਦੀ, ਜਿਸ ਦੇ ਵਿੱਚ ਨਾਇਬ ਸਿੰਘ ਸੈਣੀ, ਜੋ ਕਿ ਹਰਿਆਣਾ ਦੇ ਸੀਐਮ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਰਣਜੀਤ ਸਿੰਘ ਗਿੱਲ ਸ਼ਾਮਲ ਹੋਏ ਨੇ। ਪਰ ਸ਼ਾਮਲ ਹੋਣ ਦੇ ਨਾਲ ਨਾਲ ਰਾਤ ਨਹੀਂ ਬੀਤੀ ਸੀ, ਰਾਤ ਬੀਤਣ ਦੇ ਨਾਲ ਨਾਲ ਸਵੇਰੇ ਹੀ ਵਿਜੀਲੈਂਸ ਟੀਮ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਗਈ ਹੈ। ਤਾਂ ਰੇਡ ਕਈ ਘੰਟੇ ਚੱਲ ਰਹੀ ਹੈ। ਦੱਸ ਕਿ ਤੜਕਸਾਰ ਪਹੁੰਚੀ ਸੀ, ਤਾਂ ਹੁਣ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਾ ਹੈ, ਗਿਆਰਾਂ ਵਜੇ ਤੱਕ ਰੇਡ ਲਗਾਤਾਰ ਚੱਲ ਰਹੀ ਹੈ। ਤਾਂ ਇਸੇ ਨੂੰ ਲੈ ਕੇ ਹੁਣ ਕੀ ਖੰਗਾਲਿਆ ਜਾ ਰਿਹਾ ਹੈ, ਕਿਉਂਕਿ ਰਣਜੀਤ ਸਿੰਘ ਗਿੱਲ ਇੱਕ ਬਹੁਤ ਵੱਡੇ ਬਿਲਡਰ ਨੇ, ਜਿਨ੍ਹਾਂ ਨੇ ਬਹੁਤ ਹੀ ਗਿਲਕੋ ਵੈਲੀ ਦੇ ਨਾਮ ਤੋਂ ਕਲੋਨੀਆਂ ਉਸਾਰੀਆਂ ਨੇ, ਜਿਸ ਤੋਂ ਬਾਅਦ ਜਾ ਕੇ ਅਜੇ ਤੱਕ ਕੋਈ ਇਸ ਤਰੀਕੇ ਦੀ ਧੋਖਾਧੜੀ ਜਾਂ ਕੋਈ ਇਸ ਤਰੀਕੇ ਦਾ ਮਾਮਲਾ ਨਹੀਂ ਆਇਆ ਸੀ। ਪਰ ਹੁਣ ਵਿਜੀਲੈਂਸ ਟੀਮ ਕੀ ਕੱਢ ਕੇ ਲਿਆਂਦੀ ਹੈ, ਜਾਂ ਫਿਰ ਕੋਈ ਨਾ ਕੋਈ ਸ਼ਿਕਾਇਤ ਪਹੁੰਚੀ ਹੈ ਰਣਜੀਤ ਸਿੰਘ ਗਿੱਲ ਦੀ, ਤਾਂ ਕਰਕੇ ਵਿਜੀਲੈਂਸ ਨੇ ਰੇਡ ਕੀਤੀ ਹੈ, ਜਾਂ ਫਿਰ ਕਿਤੇ ਨਾ ਕਿਤੇ ਇਹ ਰਾਜਨੀਤੀ ਦੇ ਨਾਲ ਪ੍ਰੇਰਿਤ ਹੈ, ਰਾਜਨੀਤੀ ਦੇ ਨਾਲ ਕਿਤੇ ਨਾ ਕਿਤੇ ਵਿਜੀਲੈਂਸ ਦੇ ਰੇਡ ਕਰਵਾਈ ਗਈ ਹੈ। ਇਸ ਤਰੀਕੇ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਵਿਚਾਰ ਚੱਲ ਰਹੇ ਨੇ। ਪਰ ਹੁਣ ਰਣਜੀਤ ਸਿੰਘ ਗਿੱਲ ਦੇ ਘਰ ਜਦੋਂ ਰੇਡ ਖਤਮ ਹੁੰਦੀ ਹੈ, ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਇਸ ਰੇਡ ਬਾਰੇ ਕੀ ਕਹਿੰਦੇ ਨੇ, ਉਹ ਵੱਡੇ ਖੁਲਾਸੇ ਕਰ ਸਕਦੇ ਨੇ ਕਿ ਆਖਿਰ ਕਿਸ ਦੇ ਕਹਿਣ ਦੇ ਉੱਤੇ ਵਿਜੀਲੈਂਸ ਟੀਮ ਪਹੁੰਚੀ ਹੈ, ਜਾਂ ਫਿਰ ਕੋਈ ਨਾ ਕੋਈ ਉਹਨਾਂ ਦੇ ਡਾਕੂਮੈਂਟ ਦੇ ਵਿੱਚ ਕਮੀ ਸੀ, ਜਾਂ ਫਿਰ ਕੋਈ ਨਾ ਕੋਈ ਜੋ ਫਲੈਟ ਬਣਾ ਰਹੇ ਨੇ ਉੱਥੇ ਕਮੀ ਸੀ, ਤਾਂ ਕਰਕੇ ਵਿਜੀਲੈਂਸ ਦੀ ਟੀਮ ਨੇ ਰੇਡ ਕੀਤੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਤਸਵੀਰਾਂ ਦੇ ਵਿੱਚ ਰਾਤ ਦੀ ਤਸਵੀਰ ਵੀ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਉਹਨਾਂ ਦੇ ਘਰ ਜਦੋਂ ਹੁਣ ਵਿਜੀਲੈਂਸ ਟੀਮ ਪਹੁੰਚੀ ਹੋਈ ਹੈ, ਉਹ ਵੀ ਤਸਵੀਰ ਨਾਲ ਨਾਲ ਦਿਖਾ ਰਹੇ ਹਾਂ। ਪਰ ਹਲਕੇ ਦੇ ਵਿੱਚ ਦੱਸ ਦਿੰਦੇ ਹਾਂ, ਜਿਸ ਤਰੀਕੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਸੀ, ਲੋਕਾਂ ਨੇ ਸਮਰਥਨ ਵੀ ਦਿੱਤਾ ਸੀ ਰਣਜੀਤ ਸਿੰਘ ਗਿੱਲ ਨੂੰ, ਕਿਉਂਕਿ ਰਣਜੀਤ ਸਿੰਘ ਗਿੱਲ ਨੇ ਰਾਤ ਇਹ ਗੱਲ ਆਖੀ ਸੀ ਕਿ ਜੋ ਹਲਕੇ ਦੇ ਲੋਕ ਨੇ ਉਹਨਾਂ ਦੀ ਮੀਟਿੰਗਾਂ ਦੇ ਵਿੱਚ ਸਾਨੂੰ ਹੁੰਗਾਰਾ ਮਿਲਿਆ, ਤਾਂ ਕਰਕੇ ਬੀਜੇਪੀ ਜੁਆਇਨ ਕੀਤੀ ਹੈ। ਆਉਣ ਵਾਲੇ ਦਿਨਾਂ ਵਿੱਚ ਅਸੀਂ ਬੀਜੇਪੀ ਦੇ ਨਾਲ ਹੁਣ ਰਲ ਕੇ ਉਸ ਤੋਂ ਬਾਅਦ ਹਲਕੇ ਦਾ ਵਿਕਾਸ ਕਰਾਂਗੇ, ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਬਣਾਵਾਂਗੇ। ਪਰ ਕਿਤੇ ਨਾ ਕਿਤੇ ਰਾਤ ਦੇ ਬਿਆਨ ਤੋਂ ਬਾਅਦ ਹੀ ਨਾਲ ਦੀ ਨਾਲ ਹੀ ਵਿਜੀਲੈਂਸ ਨੇ ਰੇਡ ਕਰ ਦਿੱਤੀ ਹੈ। ਤਾਂ ਹੁਣ ਰੇਡ ਦੇ ਵਿੱਚ ਨਿਕਲਦਾ ਕੀ ਹੈ, ਇਹ ਕਾਫੀ ਸਵਾਲ ਜਿਹੜੇ ਖੜੇ ਨੇ। ਪਰ ਦੂਜੇ ਪਾਸੇ ਹੁਣ ਹਲਕੇ ਦੇ ਵਿੱਚ ਕਿਸ ਤਰੀਕੇ ਦੀ ਕਾਰਜਕਾਰੀ ਰਣਜੀਤ ਸਿੰਘ ਗਿੱਲ ਦੀ ਰਹੇਗੀ, ਜਾਂ ਫਿਰ ਜਿਹੜੇ ਲੋਕ ਰਣਜੀਤ ਸਿੰਘ ਗਿੱਲ ਦੇ ਨਾਲ ਸਮਰਥਨ ਦੇ ਵਿੱਚ ਕੀ ਹੁਣ ਰਣਜੀਤ ਸਿੰਘ ਗਿੱਲ ਦੇ ਨਾਲ ਤੁਰਨਗੇ, ਇਹ ਕਾਫੀ ਸਵਾਲ ਨੇ। ਕਿਉਂਕਿ ਜਦੋਂ ਬੰਦਾ ਬਿਨਾਂ ਕਿਸੇ ਪਾਰਟੀ ਤੋਂ ਹੁੰਦਾ ਹੈ, ਪਿੰਡਾਂ ਵਿੱਚ ਜਾਂਦਾ ਹੈ, ਭਾਵੇਂ ਕਿ ਰਣਜੀਤ ਸਿੰਘ ਗਿੱਲ ਦੀ ਛਵੀ ਬਹੁਤ ਇਲਾਕੇ ਦੇ ਵਿੱਚ ਸਹੀ ਹੈ, ਤਾਂ ਕਰਕੇ ਹੀ ਲੋਕਾਂ ਨੇ ਉਹਨਾਂ ਨੂੰ ਸਮਰਥਨ ਦਿੱਤਾ ਸੀ। ਪਰ ਜਦੋਂ ਹੁਣ ਬੀਜੇਪੀ ਜੁਆਇਨ ਕੀਤੀ ਹੈ, ਕਿ ਲੋਕ ਪਿੰਡਾਂ ਦੇ ਵਿੱਚ ਅਸੈਪਟ ਕਰਨਗੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਰਣਜੀਤ ਸਿੰਘ ਗਿੱਲ ਨੂੰ? ਕਿਉਂਕਿ ਸ਼ਹਿਰੀ ਵੋਟ ਤਾਂ ਮੰਨ ਸਕਦੇ ਹਾਂ ਕਿ ਬੀਜੇਪੀ ਦੀ ਬਹੁਤ ਹੈ, ਭਾਵੇਂ ਨਵਾਂ ਗਰਾਊਂਡ ਦੀ ਗੱਲ ਕਰੀਏ, ਸਵਾ ਲੱਖ ਤੋਂ ਵੱਧ ਲੋਕ ਉਸ ਜਗ੍ਹਾ ਉੱਤੇ ਰਹਿੰਦੇ ਨੇ, ਜਾਂ ਫਿਰ ਆਪਾਂ ਕੁਰਾਲੀ ਸ਼ਹਿਰ ਦੀ ਗੱਲ ਕਰੀਏ, ਖਰੜ ਦੀ ਕਰੀਏ, ਤਾਂ ਉੱਥੇ ਕਾਫੀ ਜਿਹੜੀ ਬੀਜੇਪੀ ਦਾ ਵੋਟਰ ਕਾਫੀ ਮੌਜੂਦ ਹੈ। ਕਿਉਂਕਿ ਜਿਸ ਤਰੀਕੇ ਨਾਲ ਐਮਪੀ ਚੋਣਾਂ ਤੁਸੀਂ ਦੇਖਿਆ ਹੋਵੇਗਾ, ਸੁਭਾਸ਼ ਸ਼ਰਮਾ ਨੇ ਚੋਣ ਲੜੀ, ਉਸ ਤੋਂ ਬਾਅਦ ਕਾਫੀ ਉਹਨਾਂ ਨੂੰ ਇਸ ਜਗ੍ਹਾ ਤੋਂ ਵੋਟਾਂ ਪਈਆਂ ਸੀ। ਪਰ ਦੂਜੇ ਪਾਸੇ ਹੁਣ ਰਣਜੀਤ ਸਿੰਘ ਗਿੱਲ ਨੂੰ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਕੀ ਲੋਕ ਅਸੈਪਟ ਕਰਨਗੇ, ਕਿ ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਬਣਾ ਸਕਦੇ ਨੇ? ਤਾਂ ਇਸ ਤਰੀਕੇ ਦੇ ਨਾਲ ਰਣਜੀਤ ਸਿੰਘ ਗਿੱਲ ਨੂੰ ਲੈ ਕੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਨੇ। ਕਾਫੀ ਕਮੈਂਟ ਵੀ ਲੋਕਾਂ ਵੱਲੋਂ ਆਪਣੇ ਤੌਰ ਤੇ ਕੀਤੇ ਜਾ ਰਹੇ ਨੇ ਕਿ ਫੈਸਲਾ ਸਹੀ ਨਹੀਂ ਹੈ, ਜਾਂ ਫਿਰ ਕਈ ਲੋਕ ਉਹਨਾਂ ਨੂੰ ਮੁਬਾਰਕਾਂ ਵੀ ਦੇ ਰਹੇ ਨੇ। ਪਰ ਉਸ ਤੋਂ ਬਾਅਦ ਹੁਣ ਰਣਜੀਤ ਸਿੰਘ ਗਿੱਲ ਜਦੋਂ ਰੇਡ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਕੀ ਖੁਲਾਸੇ ਹੁੰਦੇ ਨੇ, ਜਲਦੀ ਤੁਹਾਨੂੰ ਆਪਣੇ ਚੈਨਲ ਰਾਹੀਂ ਵਿਖਾਵਾਂਗੇ। ਤੁਸੀਂ ਇਸ ਪੋਸਟ ਨੂੰ, ਇਸ ਵੀਡੀਓ ਨੂੰ ਵੀ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਰਣਜੀਤ ਸਿੰਘ ਗਿੱਲ ਦਾ ਬਹੁਤ ਵੱਡਾ ਕਾਰੋਬਾਰ, ਜੋ ਕਿ ਆਪਾਂ ਖਰੜ ਦੀ ਗੱਲ ਕਰੀਏ ਜਾਂ ਫਿਰ ਮੋਹਾਲੀ ਦੀ ਗੱਲ ਕਰੀਏ, ਮੋਹਾਲੀ ਦੇ ਵਿੱਚ ਵੀ ਕਾਫੀ ਜਿਹੜੇ ਗਿਲਕੋ ਵੈਲੀ ਦੇ ਨਾਮ ਤੋਂ ਫਲੈਟ ਬਣਾਏ ਹੋਏ ਨੇ। ਤਾਂ ਹੁਣ ਤੱਕ ਜਿਹੜਾ ਜਿਸ ਤਰੀਕੇ ਨਾਲ ਪਿਛਲੇ ਦਿਨ ਤੁਸੀਂ ਦੇਖਿਆ ਇਨਕਮ ਟੈਕਸ ਦੀ ਰੇਡ ਹੀ ਪਈ ਹੈ, ਤਾਂ ਉਸ ਤੋਂ ਬਾਅਦ ਹੁਣ ਵਿਜੀਲੈਂਸ ਦੀ ਰੇਡ ਪਈ ਹੈ। ਪਰ ਕਿਤੇ ਨਾ ਕਿਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਰੇਡ ਹੈ ਕਿਤੇ ਨਾ ਕਿਤੇ ਰਾਜਨੀਤੀ ਦੇ ਨਾਲ ਪ੍ਰੇਰਿਤ ਹੋ ਸਕਦੀ ਹੈ। ਪਰ ਵਿਜੀਲੈਂਸ ਹੁਣ ਇਸ ਪੂਰੇ ਮਾਮਲੇ ਵਿੱਚ ਕੀ ਖੁਲਾਸੇ ਕਰਦੀ ਹੈ, ਕਿ ਕੁਝ ਮਿਲਦਾ ਹੈ, ਡਾਕੂਮੈਂਟ 'ਚ ਕਮੀ ਮਿਲਦੀ ਹੈ ਜਾਂ ਕੋਈ ਟੈਕਸ ਦਾ ਕੋਈ ਕਮੀ ਮਿਲਦੀ ਹੈ, ਤਾਂ ਸਾਰਾ ਕੁਝ ਜਿਹੜਾ ਵਿਜੀਲੈਂਸ ਹੁਣ ਜਾਂਚ ਕਰਨ ਤੋਂ ਬਾਅਦ ਦੱਸੇਗੀ। ਪਰ ਦੂਜੇ ਪਾਸੇ ਰਣਜੀਤ ਸਿੰਘ ਗਿੱਲ ਦਾ ਵੀ ਬਿਆਨ ਅਸੀਂ ਤੁਹਾਨੂੰ ਜਲਦੀ ਸੁਣਾਵਾਂਗੇ। ਇਸ ਖਬਰ ਨੂੰ ਬ੍ਰੇਕਿੰਗ ਨਿਊਜ਼ ਤੁਹਾਨੂੰ ਦਿਖਾ ਰਹੇ ਹਾਂ, ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।